ਦੇਖੋ ਚਾਹ ਨੂੰ ਕਿਵੇਂ ਪੈਂਦਾ ਭਾਈ ਭਾਈ ਆਪਣਾ ਅਮਲੀ। ਚਾਹ ਤੇ ਗਿੱਝ ਗਿਆ। ਇੱਕ ਦੋ ਦਿਨ ਪਿਆਤੀ ਸੀ ਇਹਨੂੰ ਵੈਸੇ ਹੀ, ਉਸ ਤੋਂ ਬਾਅਦ ਇਹ ਨੱਤੀ ਭਾਲਣ ਲੱਗ ਗਿਆ। ਫਿਰ ਚਲੋ ਜਿਹੜੀ ਬਚੀ ਖੁਚੀ ਹੁੰਦੀ ਆ ਉਹਨੂੰ ਪਿਆਈ ਦੇਈਦੀ ਆ। ਪੱਕਾ ਹੀ ਗਿੱਝ ਗਿਆ ਹੁਣ ਟਾਈਮ ਤੇ ਇਹ। ਹਰ ਰੋਜ਼ ਪੱਕਾ ਇਹਨੇ ਉਸੇ ਟਾਈਮ ਤੇ ਰਿੰਗਣਾ ਹੀ ਰਿੰਗਣਾ, ਜਿੰਨਾ ਟਾਈਮ ਚਾਹ ਨਹੀਂ ਮਿਲਦੀ ਉਹਨਾਂ ਟਾਈਮ ਇਹਨੇ ਰਿੰਗੀ ਹੀ ਜਾਣਾ। ਫਿਰ ਜਿਹੜੀ ਬਚੀ ਖੁਚੀ ਹੁੰਦੀ ਆ ਜਾਂ ਊਂ ਬਚ ਜਾਂਦੀ ਆ, ਫਿਰ ਇਹਨੂੰ ਪਿਆ ਦੇਈਦੀ ਆ। ਚਾਹ ਪੀ ਕੇ ਫਿਰ ਟਿਕ ਜਾਂਦਾ, ਚਾਹ ਤੇ ਗਿੱਝ ਗਿਆ। ਹੋਰ ਵੀ ਦੱਸਿਓ ਕਮੈਂਟ ਕਰਕੇ ਕਿਹਦੇ ਕਿਹਦੇ ਜਾਨਵਰ ਇੱਦਾਂ ਗਿੱਝ ਜਾਂਦੇ ਹੈਗੇ। ਚਾਹ ਪੀ ਕੇ ਬਹੁਤ ਖੁਸ਼ ਰਹਿੰਦਾ ਇਹ। ਜਦੇ ਨਹੀਂ ਪਿਆਉਂਦੇ ਫਿਰ ਲੱਗਿਆ ਹੀ ਰਹਿੰਦਾ। ਹੋਰ ਭਾਲਦਾ, ਮੁੱਕ ਗਈ। ਉਹ ਬਸ ਜੀ, ਮੁੱਕ ਗਈ, ਮੁੱਕ ਗਈ, ਹੁਣ ਕੱਲ੍ਹ ਨੂੰ ਮਿਲੂਗੀ। ਬਸ ਖਾਲੀ ਆ ਹੁਣ ਤਾਂ ਇਹ। ਅਜੇ ਵੀ ਹੋਰ ਭਾਲਦਾ, ਟਿਕ ਜਾਂਦਾ, ਵਰਗੇ ਨਹੀਂ ਕਰਦਾ, ਉਦੋਂ ਬਾਅਦ ਟਿਕ ਜਾਂਦਾ।